ਬਾਈ ਇਹ ਕਲਾ ਦੇਖੋ ਬਾਈ, ਸਿੱਧੂ ਦੀ ਫੋਟੋ ਆ ਮੁੰਡੇ ਨੇ ਬਣਾਈ ਸੀ ਜਦੋਂ
ਇਹਨੇ ਹੱਥੀਂ ਬਣਾਈ ਆ।
ਇਹਨੇ ਆਪਣੇ ਹੱਥੀਂ ਬਣਾਈ ਆ ਜਦੋਂ ਬਾਈ ਦੀ ਡੈਥ ਹੋਈ ਸੀ।
ਪੇਂਟਿੰਗ ਕਰੀ ਆ ਮੁੰਡੇ ਨੇ, ਬਹੁਤ ਸੋਹਣੀ ਜਮਾਂ ਹੀ ਫੋਟੋ।
ਕਿਆ ਬਾਤ ਆ ਯਾਰ, ਬਹੁਤ ਸੋਹਣੀ ਫੋਟੋ, ਸੇਮ ਟੂ ਸੇਮ। ਇਹ ਫੋਟੋ ਮੈਨੂੰ ਭੇਜਿਓ।
ਗਿਆਰਾਂ ਫੇਜ਼ ਤੋਂ ਆਇਆ ਇਹ।
ਕਿਆ ਬਾਤ ਆ ਯਾਰ, ਬਹੁਤ ਸੋਹਣਾ, ਬਹੁਤ ਟੈਲੈਂਟ ਆ ਤੇਰੇ 'ਚ, ਲੱਗਿਆ ਰਹਿ ਬਸ, ਦਬਣਾ ਨਹੀਂ, ਠੀਕ ਆ। ਹਾਂਜੀ ਬਾਬਿਓ, ਕਿੱਦਾਂ? ਅੱਜ ਚੱਲੇ ਆ ਬਾਈ ਮੈਚ ਦੇਖਣ I P L ਦਾ ਤੇ ਦਿਖਾਵਾਂਗੇ ਤੁਹਾਨੂੰ ਨਾਲ ਨਾਲ, ਬਸ ਬਣੇ ਰਹੋ ਵਲੌਗ ਦੇ ਨਾਲ। ਕਿਹੜਾ ਕਿਹੜਾ ਪਲੇਅਰ ਆਉਂਦਾ, ਸ਼ੁਭਮਨ ਗਿੱਲ ਪਟਾਕੇ ਪਾਉਂਦਾ ਕਿ ਆਪਣੇ ਵਾਲੇ ਆਸ਼ੂਤੋਸ਼ ਹੋਣੀ ਪਟਾਕੇ ਪਾਉਂਦੇ ਆ, ਇਹ ਤੁਹਾਨੂੰ ਜਾ ਕੇ ਪਤਾ ਲੱਗੂ। ਪੰਜਾਬੀ ਕਮੈਂਟਰੀ ਵਾਂਗ ਤੁਹਾਨੂੰ ਕਮੈਂਟਰੀ ਮਿਲੂ, ਸਵਾਦ ਆਊ ਪੂਰਾ, ਬਸ ਬਣੇ ਰਹੋ ਬਾਈ ਵਲੌਗ ਦੇ ਨਾਲ। ਤੇ ਆ ਮੁੰਡੇ ਰੈਡੀ ਹੋ ਮਿੱਤਰੋ?
Ready ready.
ਚਲੋ ਫਿਰ ਲੈ ਵੀ ਪਾਲੇ ਚਾਲੇ, ਦਿਖਾ ਮੂਰੇ ਵੀ ਪਾਲੇ ਚਾਲੇ। ਤੇ ਮਿੱਤਰੋ ਆ ਜਾਓ ਫਿਰ, ਕਰਦੇ ਆਂ ਗੱਲਾਂ ਬਾਤਾਂ।
ਆ ਜਾਓ ਬਾਈ, ਮਿਲਦੇ ਆ ਫਿਰ ਮੋਹਾਲੀ ਮੁੱਲਾਪੁਰ।
ਓਕੇ ਜੀ। ਲਓ ਵੀ ਬਾਬਿਓ, ਪਹੁੰਚ ਗਏ ਆਪਾਂ ਸਟੇਡੀਅਮ ਤੇ ਰੈਡੀ ਹੋ? ਕਰ ਦੋ ਜੈ ਮਾਤਾ ਦੀ। ਚੜਾਈਆਂ ਨੇ ਪੂਰੀਆਂ ਉੱਚੀਆਂ, ਮਤਲਬ ਤੁਰ ਕੇ ਜਾਣ ਨੂੰ ਸਟੇਡੀਅਮ ਨੂੰ। ਤੇ ਫੁੱਲ ਰੌਣਕਾਂ ਬਾਈ, ਫੁੱਲ ਨਜ਼ਾਰੇ। ਬਣੇ ਰਹੋ ਨਾਲ ਨਾਲ, ਆਪਾਂ ਤੁਹਾਨੂੰ ਵੀ ਦਿਖਾਈ ਜਾਣਾ ਸਿਸਟਮ। ਓਕੇ ਰਿਪੋਰਟਾਂ ਸੁਨੀਲ?
ਬਿਲਕੁਲ ਓਕੇ। ਜ਼ੀਰੋ ਪੁਆਇੰਟ ਤਿੰਨ।
ਫੁੱਲ ਨਜ਼ਾਰਾ ਆਇਆ ਹੋਇਆ, ਫੁੱਲ ਨਜ਼ਾਰਾ ਇਸ ਟਾਈਮ। ਪੰਜਾਬੀ ਦਿਖਾਉਨੇ ਆ ਬਾਈ ਤੁਹਾਨੂੰ ਸਾਰਾ ਮੈਚ ਅੱਜ ਨਾਲ ਨਾਲ, ਬਣੇ ਰਹੋ ਚੈਨਲ ਤੇ, ਪੈਣਗੇ ਪਟਾਕੇ ਪੂਰੇ। ਆ ਖੜੇ ਆਪਣੇ ਪੰਜਾਬ ਦੇ ਸ਼ੇਰ, ਦੱਸਦੇ ਆ ਕਿਤੇ ਅਰਸ਼ਦੀਪ ਹੋਣੀ। ਗੱਲਬਾਤ ਆ ਪੂਰੀ ਓਕੇ ਰਿਪੋਰਟ। ਬਸ ਬਣੇ ਰਹੋ, ਆਪਾਂ ਤੁਹਾਨੂੰ ਪੂਰਾ ਮੈਚ ਦਿਖਾਵਾਂਗੇ ਅੱਜ। ਕਰੋ ਚੈੱਕ, ਆਹ ਖੜਾ ਸਾਡੇ ਵਾਲਾ ਝੋਟਾ, ਇਹ ਆਹ ਖੜਾ ਸ਼ਿਖਰ ਧਵਨ ਵੀ ਆਪਣਾ ਹੀ ਆ। ਇਹ ਪੈਣਗੀਆਂ ਥਾਪੀਆਂ।
ਪੰਜਾਬੀ
ਸਿੱਧੂ ਮੂਸੇਵਾਲਾ
ਗੋਡੇ ਨੂੰ ਸੱਟ ਲੱਗੀ ਸੀ, ਬੈਕ ਆ ਚੁੱਕੇ
ਸਿੱਧੂ ਮੂਸੇਵਾਲਾ।
ਇੱਥੇ।
ਲਓ ਵੀ ਮਿੱਤਰੋ, ਆਪਾਂ ਥਾਪੀ ਮਾਰ ਕੇ ਕਰਤੀ ਐਂਟਰੀ ਗਰਾਊਂਡ ਦੇ ਵਿੱਚ ਤੇ ਹੁਣ ਤੁਹਾਨੂੰ ਰੌਣਕ ਮੇਲਾ ਪੂਰਾ ਦਿਖਾਵਾਂਗੇ। ਤੇ ਬਾਈ ਅਸੀਂ ਆਵਾਜ਼ ਲੈ ਨਹੀਂ ਸਕਦੇ ਕਿਉਂਕਿ ਮਿਊਜ਼ਿਕ ਚੱਲਦਾ ਪਿੱਛੇ, ਉਹਦੇ ਕਰਕੇ ਸਾਨੂੰ ਆਵਾਜ਼ ਬੰਦ ਕਰਨੀ ਪੈਣੀ ਆ, ਸੋ ਕਾਪੀਰਾਈਟ ਦਾ ਚੱਕਰ ਪੈ ਜਾਂਦਾ। ਆ ਜਾਓ ਫਿਰ, ਆ ਜਾਓ ਵੀ। ਪਹਿਲਾਂ ਤਾਂ ਤੁਸੀਂ ਕਰੋ ਵਿਊ ਚੈੱਕ ਸਟੇਡੀਅਮ ਦਾ। ਨਵਾਂ ਬਣਿਆ ਸਟੇਡੀਅਮ ਮੁੱਲਾਂਪੁਰ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੇਡੀਅਮ ਆ, ਪਰ ਹਲੇ ਥੋੜਾ ਜਿਹਾ ਕੰਮ ਚੱਲ ਰਿਹਾ ਬਾਹਰ, ਉਹਦੇ ਕਰਕੇ ਥੋੜੀ ਜਿਹੀ ਲੁੱਕ ਦੇ ਵਿੱਚ ਫਰਕ ਆ ਗਿਆ। ਸਟੇਡੀਅਮ ਕੱਲਾ ਹਲੇ ਉੱਥੇ, ਜਦੋਂ ਮਾਰਕੀਟ ਬਣ ਗਈ ਫੇਰ ਦੇਖੋ ਰੌਣਕਾਂ। ਤੇ ਆਹ ਦੇਖੋ ਇਹ ਬੱਚੇ ਅਪਾਹਜ ਸੀਗੇ ਬਈ, ਮੈਚ ਦੇਖਣ ਆਏ ਨੇ ਤੇ ਬੜੀ ਖੁਸ਼ੀ ਹੋਈ ਇਹਨਾਂ ਨੂੰ ਦੇਖ ਕੇ। ਸੋ ਫਾਈਨਲੀ ਪਲੇਅਰਾਂ ਦੀ ਹੋ ਗਈ ਬਾਬੇ ਐਂਟਰੀ। ਤੇ ਆਹ ਦੇਖੋ ਲਿਵਿੰਗਸਟਨ, ਲਿਵਿੰਗਸਟਨ ਕਰ ਰਿਹਾ ਪੁੱਠੀਆਂ ਸਿੱਧੀਆਂ ਲੱਤਾਂ, ਤੇ ਨਾਲ ਪ੍ਰਭ ਸਿਮਰਨ ਹੋਣੀ, ਤੇ ਉਹ ਜਾਂਦਾ ਆਪਣਾ ਅਰਸ਼ਦੀਪ, ਤੇ ਬਾਕੀ ਸਾਰੇ ਪਲੇਅਰ ਪੰਜਾਬ ਦੇ ਪ੍ਰੈਕਟਿਸ ਕਰਦੇ। ਤੇ ਸ਼ਿਖਰ ਧਵਨ, ਸ਼ਿਖਰ ਧਵਨ ਨੇ ਬਾਈ ਕੈਮਰਾ ਦੇਖਿਆ ਆਪਣੇ ਵਾਲਾ ਤੇ ਹੱਥ ਕੀਤਾ, ਮੇਰੇ ਤੋਂ ਥੋੜਾ ਜਿਹਾ ਉਹ ਨਹੀਂ ਹੋਇਆ, ਉਹਲੇ 'ਚ ਰਹਿ ਗਿਆ ਕੰਮ। ਤੇ ਬਾਕੀ ਘੈਂਟ ਸੁਭਾਅ ਦਾ ਬੰਦਾ ਇਹ ਵੀ ਫੱਕਰ ਆ, ਹਰ ਇੱਕ ਨੂੰ ਦਰਸ਼ਕਾਂ ਨੂੰ ਹੱਥ ਖੜਾ ਕਰਦਾ ਸੀ, ਵਧੀਆ ਇਹ ਚੀਜ਼। ਤੇ ਆ ਪ੍ਰਭ ਸਿਮਰਨ ਹੋਣੀ ਤੁਰੇ ਆਉਂਦੇ ਨੇ। ਤੇ ਬਾਕੀ ਇੱਕ ਅਫਸੋਸ ਰਿਹਾ ਬਾਈ ਜੀ ਕਿ ਜੋ ਉੱਥੇ ਬੋਲ ਕੇ ਬਣਾਇਆ ਸੀ ਉਹ ਨਹੀਂ ਪਾ ਸਕਦੇ ਕਿਉਂਕਿ ਪਿੱਛੇ ਮਿਊਜ਼ਿਕ ਚੱਲਦਾ ਤੇ ਮਿਊਜ਼ਿਕ ਦੇ ਨਾਲ ਕਾਪੀਰਾਈਟ ਜਦੇ ਆ ਜਾਂਦਾ। ਆਜੋ ਬਾਬੇ ਹੁਣ ਚੱਲੀਏ ਮੈਚ ਤੇ। ਤੇ ਪਲੇਅਰਾਂ ਦੀ ਲਿਸਟ ਆ ਗਈ। ਕੈਪਟਨ ਆ ਜੀ ਸੈਮ ਕਰਨ, ਤੇ ਉਸ ਤੋਂ ਬਾਅਦ ਆਪਣਾ ਪ੍ਰਭ ਸਿਮਰਨ ਸਿੰਘ, ਤੇ ਪਲੇਇੰਗ ਇਲੈਵਨ ਆ ਬਾਈ ਰੇਲੇ ਰੂਸੋ। ਉੱਥੇ ਤਾਂ ਬੜਾ ਗਾਹ ਪਿਆ ਪਰ ਹੁਣ ਮੈਂ ਉਹ ਲਾ ਨਹੀਂ ਸਕਦਾ ਚੀਜ਼। ਤੇ ਲਿਅਮ ਲਿਵਿੰਗਸਟਨ, ਇਹ ਇਨ ਪਲੇਅਰ ਨੇ ਜੀ ਜਿਨ੍ਹਾਂ ਨੇ ਮੈਚ ਖੇਡਣਾ। ਤੇ ਸ਼ਸ਼ਾਂਕ ਸਿੰਘ। ਅੱਗੇ ਆ ਗਿਆ ਜੀ ਝੋਟਾ ਆਪਣਾ ਜਿਤੇਸ਼ ਸ਼ਰਮਾ, ਪਰ ਇਸ ਟਾਈਮ ਇਸ ਵਾਰ ਕੋਈ ਖਾਸ ਨਹੀਂ ਹੋਇਆ ਇਹ ਤੋਂ, ਪਰ ਸ਼ਾਟ ਬਹੁਤ ਤਕੜੇ ਨੇ ਬੰਦੇ ਕੋਲ ਵੀ। ਤੇ ਹੁਣ ਆ ਗਿਆ ਜੀ ਆਸ਼ੂਤੋਸ਼ ਸ਼ਰਮਾ, ਇਹ ਇਹਦੀ ਬੱਲੇ ਬੱਲੇ, ਇਹਦੀ ਤੂਤੀ ਬੋਲਦੀ ਐ ਐਤਕੀ ਪੰਜਾਬ 'ਚ ਬਾਬਿਓ। ਤੇ ਅੱਗੇ ਆ ਗਿਆ ਆਪਣਾ ਹਰਪ੍ਰੀਤ ਬਰਾੜ, ਪੰਜਾਬ ਦਾ ਸ਼ੇਰ। ਤੇ ਹੁਣ ਤੁਸੀਂ ਆਨੰਦ ਮਾਣੋ ਥੋੜਾ ਜਿਹਾ ਗਰਾਊਂਡ ਦਾ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਨੇੜੇ ਵਾਲੀ ਸਕਰੀਨ ਤੇ ਲੈ ਆਏ ਹਰਸ਼ਲ ਪਟੇਲ, ਪਟੇਲ ਤੇ ਗਰਾਊਂਡ ਦਾ ਮਾਰੋ ਆਨੰਦ। ਤੇ ਇਹ ਲਾਸਟ ਉਹ ਆ, ਇਸ ਤੋਂ ਬਾਅਦ ਟਾਸ ਹੋ ਗਈ, ਪੰਜਾਬ ਦੀ ਬੈਟਿੰਗ ਆ, ਰਵਾਡਾ ਪੰਜਾਬ ਦੀ ਬੈਟਿੰਗ ਆ। ਤੇ ਆ ਆ ਗਿਆ ਝੋਟਾ ਆਪਣਾ ਅਰਸ਼ਦੀਪ ਸਿੰਘ। ਮਾਣ ਆ ਬਾਈ ਇਹ ਬੰਦੇ ਤੇ ਆਪਾਂ ਨੂੰ ਪੰਜਾਬੀ ਆਉਣ ਤੇ, ਤੇ ਸਾਡਾ ਸ਼ੇਰ ਬੁੱਕਦਾ ਬਾਈ ਗਰਾਊਂਡਾਂ ਦੇ ਵਿੱਚ। ਤੇ ਆ ਜਾਓ ਹੁਣ ਤੁਹਾਨੂੰ ਸਿੱਧਾ ਮੈਚ।
ਆਇਆ ਦਿਹਾੜੀ ਪੰਜ ਸੌ, ਦਿਹਾੜੀ ਪੰਜ ਸੌ, ਦਿਹਾੜੀ ਪੰਜ ਸੌ।
ਪੰਜ ਸੌ ਪੰਜ ਸੌ ਪੰਜ ਸੌ,
ਝੰਡਾ ਹਿਲਾਓ ਪੰਜ ਸੌ ਪਾਓ, ਦਿਹਾੜੀ ਪੰਜ ਸੌ, ਦਿਹਾੜੀ ਪੰਜ ਸੌ।
ਝੰਡਾ ਹਿਲਾਓ ਪੰਜ ਸੌ ਪਾਓ, ਪੰਜ ਸੌ ਪੰਜ ਸੌ ਪੰਜ ਸੌ।
ਆਈਏ ਆਈਏ ਭਾਈ ਲੈ ਲਓ, ਆਈਏ ਭਾਈ ਲੈ ਲਓ।
ਆਇਓ ਆਇਓ ਥਲਾ ਥਲਾ।
ਆ ਫੈਮਿਲੀ ਬਾਈ ਮੋਹਾਲੀ ਤੋਂ ਆ, ਇੰਨੀ ਨਾਈਸ ਫੈਮਿਲੀ ਆ ਸ- ਪੂਰੀ, ਅਹ, ਦੋਨੋਂ ਤੇ ਬੱਚੇ। ਉਹ ਇੱਕ ਸੌਂ ਗਿਆ ਹੈਗਾ ਸੀਗਾ, ਜਾਗਦਾ ਜਾਗਦਾ ਜਾਗਦਾ। ਪੰਗਾ ਨਾ ਲੋ, ਪੰਗਾ ਨਾ ਲੋ।
ਹੈਲੋ, ਕੋਹਲੀ ਹੁਣੀ ਇੱਕ ਰਨ ਹੋਰ ਹੋਰ ਉਹਨੇ ਬੈਠ ਜੋ ਜੈਕਸਨ ਦੀ ਪਾਰਟੀ ਕਰਕੇ।
ਬਹੁਤ ਚੰਗੀ ਫੈਮਿਲੀ। ਬਲੌਗ ਦੇ ਵਿੱਚ ਦੇਖਿਓ ਘੈਂਟ ਘੈਂਟ ਗੱਲਾਂ ਬਾਤਾਂ। ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ। ਲੈ ਲੈ ਲੈ, ਪੰਗਾ ਨਾ ਲੋ, ਪੰਗਾ ਨਾ ਲੋ, ਪੰਗਾ। ਪੰਜਾਬ ਵਾਲੇ, ਗੁਜਰਾਤ ਵਾਲੇ, ਪੰਜਾਬ ਦੀ ਬੱਲੇ ਬੱਲੇ।
ਪੱਕੀ ਗੱਲ ਆ, ਪੱਕੀ ਗੱਲ ਦੱਸਾਂ?
ਨਹੀਂ ਯਾਰ,
ਪੱਕੀ ਗੱਲ, ਉਹ ਪੱਕੀ ਗੱਲ ਦੱਸਾਂ, ਪੱਕੀ ਗੱਲ, ਚੌਕਾ ਨਹੀਂ ਤਾਂ ਸ਼ਰਤ ਲਾ ਲਾ ਗਿਆਰਾਂ ਸੌ ਦੀ ਲੱਗੀ, ਠੀਕ ਆ?
ਆਊਟ।
ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ।
ਹਾਰ ਗਏ। ਓ ਗਿਆਰਾਂ ਸੌ ਲਿਆ ਬਈ। ਫੜਾ ਦੇ, ਫੜਾ ਦੇ, ਫੜਾ।
ਲੈ
ਏ ਏ ਏ ਅਰਰੇ,
ਚੱਲ ਹੁਣ ਹੁਣ ਸਹੀ ਫਿਰ,
ਗਿਆਰਾਂ ਸੌ ਜਿੱਤ ਗਏ ਬਾਈ, ਗਿਆਰਾਂ ਸੌ ਜਿੱਤ ਗਏ।
ਹੁਣ ਪੈਸੇ ਵੰਡ ਲੈਣਾ, ਪੈਸੇ ਪੈਸੇ ਲੈ ਜਾਓ, ਫੇਰ ਫੜ ਕੇ ਫੇਰ ਲਾਈ ਜਾਵਾਂਗੇ। ਸਵਾਦ ਪੰਜ ਸੌ, ਪੰਜ ਸੌ ਦਾ, ਪੰਜ
ਪੰਜ ਸੌ ਦਾ।
ਲਾਟਰੀ ਨਿਕਲ ਆਈ ਬਾਈ, ਲਾਟਰੀ।
ਸੌ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ।
ਗਿਆਰਾਂ ਗਿਆਰਾਂ ਸੌ ਹਾਰ ਗਿਆ, ਗਿਆਰਾਂ ਸੌ ਹਾਰ ਗਿਆ। ਪੰਜ ਸੌ ਕੀ ਲੱਗੂ, ਕੀ ਲੱਗੂ ਪਹਿਲੀ ਬਾਲ ਤੇ?
ਚੌਕਾ, ਚੌਕਾ, ਚੌਕੇ ਦਾ ਯੱਕੇ ਦੇ ਆ, ਠੀਕ ਆ? ਪੰਜ ਸੌ ਜਾਂ ਛੱਕਾ, ਹਾਂ, ਪੰਜ ਸੌ ਰੁਪਈਆ, ਠੀਕ ਆ?
ਜਾਂ ਚੌਕਾ ਜਾਂ ਛੱਕਾ, ਜਾਂ ਚੌਕਾ ਜਾਂ ਛੱਕਾ, ਪੰਜ ਸੌ ਰੁਪਏ ਦੀ ਸ਼ਰਤ ਆ।
ਪੰਜ ਸੌ, ਪੰਜ ਸੌ।
ਤੇ ਆਹ ਦੇਖਦੇ ਆ ਕੀ ਬਣਦਾ ਹੁਣ।
ਆ ਜਾਂਦਾ ਰਾਜੂ।
ਰਾਜੂ ਆਹ ਪਾਣੀ ਪਾਉਣ ਤੇ ਰੱਖਾਂ ਤੈਨੂੰ ਹੋ ਗਿਆ।
ਉਹ ਲੈਫਟੀ ਆ, ਲੈਫਟੀ ਮੂਰੇ
ਨਾ ਨਾ, ਵਿਕਟ ਨਾ ਆਵੇ, ਡਾਟ ਹੋ ਜਵੇ ਅੱਜ। ਪੰਜ ਸੌ ਦਾ ਸਵਾਲ ਆ।
ਓਪਨਰ ਆਇਆ ਸੀ। ਮੈਂ ਤਾਂ ਥੋੜਾ ਤੇਰੀ ਨੂੰ ਕੌਣ ਆਇਆ ਦੂਰ ਬੈਠੇ ਨਾ, ਸਵਾਦ ਲੈਣਾ ਆਪਾਂ ਤਾਂ।
ਉਹੀ ਨਾ ਕਹਿ ਦੇਣ ਸੱਟਾ ਲਾਉਂਦੇ ਨੇ ਕਿਤੇ, ਚੱਕ ਹੀ ਲੈ ਜਾਣ।
ਕੋਈ ਨਾ ਬਾਤ ਨਾ ਭਾਈ, ਲੈ ਡਾਂਗ ਵੀ ਫੇਰਾਂਗੇ, ਟੈਨਸ਼ਨ ਨਾ ਲੈ।
ਤੇ ਆ ਜਾਣ, ਕਹਿਣਗੇ ਪੈਸੇ ਲਾ ਰਹੇ ਨੇ ਸ਼ਰੇਆਮ ਕੱਢ ਕੱਢ ਕੇ।
ਪੰਜ ਸੌ, ਚੌਕਾ ਛੱਕਾ, ਪੰਜ ਸੌ, ਪੰਜ ਸੌ।
ਡਾਟ ਉਹਦੇ ਛਾਲਾਂ ਕਿਵੇਂ ਮਾਰਦਾ। ਮੈਂ ਤਾਂ ਉਹਨਾਂ ਵੱਲ ਆ, ਆਹ ਬਾਲ ਤੇ ਮੈਂ ਤੁਹਾਡੇ ਵੱਲ ਆ।
ਆਹ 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 ਬਾਈ ਬੱਚੇ ਹੈਗੇ ਆ ਜੀਟੀ ਦੇ ਫੈਨ ਤੇ ਮਦਰ ਫਾਦਰ ਹੈਗੇ ਆ ਪੰਜਾਬ ਦੇ ਫੈਨ। ਚਲੋ
ਇਹ ਹੈ ਕੱਲਾ ਹੀ ਕੱਲਾ ਹੀ ਕੱਲਾ ਹੀ ਕੱਲਾ ਹੀ ਕੱਲਾ ਹੀ ਫੈਨ ਕੱਲਾ ਹੀ ਏ।
ਆਏ ਹਾਏ ਹਾਏ।
ਇਹਨੇ ਕਿਹਾ ਸੀਗਾ ਵੀ ਬੇਟੀ ਜਾਊਗੀ।
ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।
ਇਹਨੇ ਕਿਹਾ ਸੀਗਾ ਵੀ ਇੱਕ ਬੇਟ ਆਊਟ ਹੋਊਗੀ, ਪਾਵਰ ਪਲੇ ਚ ਇੱਕ ਆਊਟ ਹੋਊਗੀ। ਹੁਣ ਦੂਈ ਦੋ ਨਾ ਕਰਾਈ, ਹੁਣ ਇੱਕ ਆਊਟ ਹੋਈ ਠੀਕ ਆ ਹੁਣ।
ਪੈਸੇ ਨਹੀਂ ਹੈ, ਚੁਰਾ ਲੋ,
चुरा लो, चुराने के बाद हाथ मत आना, जनवरी मरा दे।
ਜੁਰਾਬੇ ਮੋੜ ਜਾਣਾ, ਬੂਟ ਲੈ ਜਾਓ, ਜੁਰਾਬੇ ਮੋੜ ਜਾਣਾ। ਲਾ ਦੋ ਲਾਈਟਾਂ, ਲਾਓ ਲਾਈਟਾਂ। ਏ ਭਾਈ ਆ ਸਵਾਦ ਆ ਸਟੇਡੀਅਮ ਦਾ, ਬਸ ਇਹਦਾ ਪੈਸਾ ਹੈ, ਇਹਦਾ ਮੁੱਲ ਹੈ, ਇਹਦਾ ਮੁੱਲ ਆ। ਪੰਜਾਬ ਵਾਲੇ ਹਾਰ ਹੂਰ ਕੇ ਚੱਲੇ ਘਰਾਂ ਨੂੰ। ਦੇਖੋ ਲਾਈਨਾਂ ਲੱਗੀਆਂ ਪਈਆਂ ਨੇ, ਨਜ਼ਾਰਾ ਆਇਆ ਪਿਆ, ਰੰਗ ਬੰਨੇ ਪਏ ਨੇ।
ਧਿਆਨ ਨਾਲ ਦੇਖਣਾ ਕਿਵੇਂ ਲੱਗਦਾ ਐ ਘੁੰਮਦਾ ਹੁੰਦਾ ਉਹ।
ਲਓ ਵੀ ਇਕੱਤੀ ਲੱਗੀ ਐ, ਸਵਾਦ ਆ ਗਿਆ ਮੈਚ ਦਾ। ਚਾਹੇ ਰਨ ਘੱਟ ਬਣੇ ਨੇ ਪਰ ਮੈਚ ਦਾ ਨਜ਼ਾਰਾ ਆਇਆ ਬਾਬਿਓ। ਪੂਰਾ ਪੂਰਾ ਬਲੌਗ ਦੇਖਿਓ ਤੇ ਸਵਾਦ ਆਊਗਾ ਤੁਹਾਨੂੰ। ਆਪਣਾ ਭਰਾ ਸਬਸਕ੍ਰਾਈਬ ਕਰਨ ਲੱਗਿਆ ਚੈਨਲ। ਓ ਲਓ ਵੀ ਮਗਰਮੱਛ ਕੱਢ ਲਿਆ ਜੇਬ ਚੋਂ।
ਬੋਲੇ ਚੈਨਲ ਨੇ ਕਿਹੜਾ
Pakke Pinda Aale ਵੀਰੇ, Pakke Pinda Aale।
Net ਚੱਲਣਾ ਹੀ ਨਹੀਂ ਮੈਂ ਕੋਈ ਨਹੀਂ ਸਰਚ ਮਾਰ ਕੇ ਰੱਖ ਲਿਆ।
ਲਓ ਜੀ ਬਾਈ ਹੁਣੀ ਸਬਸਕ੍ਰਾਈਬ ਕਰਦੇ ਆ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਚ ਹੋ ਗਿਆ ਸਮਾਪਤ। Thank you ਵੀਰੇ।
ਬੇੜਾ ਗਰਕ ਹੀ ਹੋਇਆ ਪੰਜਾਬ ਦਾ।
ਚਲੋ ਮੈਚ ਵਧੀਆ ਲੱਗ ਗਿਆ ਤੇ ਮੈਚ ਹੋ ਗਿਆ ਸਮਾਪਤ ਤੇ ਹੁਣ ਬਾਏ ਬਾਏ ਆ, ਲਵ you ਆ ਸਾਰਿਆਂ। ਚੈਨਲ ਕਰ ਰਹੇ ਹੋ ਸਬਸਕ੍ਰਾਈਬ, ਸਵਾਦ ਆਊ ਤੁਹਾਨੂੰ ਵੀਡੀਓ ਦਾ। ਜਵਾਕਾਂ ਨਾਲ ਫੁੱਲ ਫਨ ਕੀਤਾ। ਓਕੇ ਜੀ, ਲਵ you, bye bye.